21 ਅਕਤੂਬਰ 1914, ਘੜੀ ਦੇ ਉੱਤੇ 10:12 ਹੋ ਚੁੱਕੇ ਹੁੰਦੇ ਨੇ ਤੇ ਵਿਲੀਅਮ ਹੋਪ ਕਿਮਸਮ ਆਪਣੀ ਬੇਫਿਕਰੀ ਦੇ ਵਿੱਚ ਅਦਾਲਤ ਦੇ ਦਰਵਾਜ਼ੇ 'ਚ ਖੜਾ ਆਨੰਦ ਮਾਣ ਰਿਹਾ ਹੁੰਦਾ। ਉਸ ਨੂੰ ਨਹੀਂ ਪਤਾ ਕਿ ਅੱਜ ਉਸ ਦਾ ਆਖਰੀ ਦਿਨ ਹੈ। ਉਸੇ ਵਕਤ ਇੱਕ ਖੁੱਲੀ ਦਾੜੀ ਦੇ ਵਿੱਚ ਸਰਦਾਰ ਉਸ ਦੇ ਵੱਲ ਵਧਦਾ ਆਉਂਦਾ ਤੇ ਅਚਾਨਕ ਨਜ਼ਦੀਕ ਆ ਕੇ ਪਿਸਤੌਲ ਕੱਢ ਕੇ ਉਸ ਦੇ ਉੱਤੇ ਗੋਲੀਆਂ ਚਲਾ ਦਿੰਦਾ। ਇਹ ਸਰਦਾਰ ਨੇ ਵਿਲੀਅਮ ਹੋਪਕਿੰਸਨ ਨੂੰ ਇਸ ਕਰਕੇ ਮਾਰਿਆ ਕਿਉਂਕਿ ਵਿਲੀਅਮ ਦੇ ਹੱਥ ਕਈ ਭਾਰਤੀਆਂ ਦੇ ਖੂਨ ਦੇ ਨਾਲ ਰੰਗੇ ਹੋਏ ਸਨ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਸ ਅਫਸਰ ਨੂੰ ਮਾਰਨ ਵਾਲਾ ਉਹ ਖੁੱਲੀ ਦਾੜੀ ਵਾਲਾ ਸਰਦਾਰ ਕੌਣ ਸੀ? ਉਸ ਦਾ ਨਾਮ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਵੇਗਾ, ਬਹੁਤ ਘੱਟ ਲੋਕ ਜਾਣਦੇ ਨੇ। ਉਹ ਭਾਰਤ ਦਾ ਵਿਦੇਸ਼ੀ ਪਹਿਲਾ ਸ਼ਹੀਦ ਜਿਸ ਦਾ ਨਾਮ ਮੇਵਾ ਸਿੰਘ ਲੋਪੋਕੇ ਹੈ। ਮੇਵਾ ਸਿੰਘ ਲੋਪੋਕੇ ਦਾ ਇੱਕ ਆਪਣਾ ਇਤਿਹਾਸ ਆ, ਜੋ ਕਿ ਭਾਰਤ ਦੇ ਪੰਜਾਬ ਅੰਮ੍ਰਿਤਸਰ ਦੇ ਪਿੰਡ ਲੋਪੋਕੇ ਦੇ ਵਿੱਚ 1880 ਦੇ ਵਿੱਚ ਜਨਮ ਲੈਂਦਾ ਅਤੇ 26 ਸਾਲ ਦੀ ਉਮਰ 'ਚ 1906 ਦੇ ਵਿੱਚ ਆਪਣੇ ਚੰਗੇ ਭਵਿੱਖ ਦੇ ਲਈ ਉਹ ਕੈਨੇਡਾ ਚਲਾ ਜਾਂਦਾ। ਇਸ ਕਰਕੇ ਕਿਉਂਕਿ ਉਸ ਸਮੇਂ ਪੰਜਾਬ ਦੇ ਹਾਲਾਤ ਬਹੁਤ ਮਾੜੇ ਸਨ, ਪੰਜਾਬ ਕਰਜ਼ੇ ਤੇ ਗਰੀਬੀ ਦੀ ਮਾਰ ਨੂੰ ਝੱਲ ਰਿਹਾ ਸੀ ਅਤੇ ਇਸ ਤੋਂ ਬਚਣ ਦੇ ਲਈ ਪੰਜਾਬ ਦੇ ਨੌਜਵਾਨ ਜਾਂ ਤਾਂ ਅੰਗਰੇਜ਼ੀ ਹਕੂਮਤ ਦੀ ਫੌਜ ਦੇ ਅੰਦਰ ਭਰਤੀ ਹੋ ਜਾਂਦੇ ਸਨ ਜਾਂ ਫਿਰ ਉਹ ਵਿਦੇਸ਼ਾਂ ਦਾ ਰੁਖ ਕਰਦੇ ਸੀ। ਤਾਂ ਮੇਵਾ ਸਿੰਘ ਲੋਪੋਕੇ ਦੇ ਵੱਲੋਂ ਵੀ ਇਹੀ ਰਸਤਾ ਅਪਣਾਇਆ ਗਿਆ। ਉਸਨੇ ਵਿਦੇਸ਼ ਜਾਣ ਦਾ ਰੁਖ ਕੀਤਾ, ਉਹ ਕੈਨੇਡਾ ਪਹੁੰਚ ਜਾਂਦਾ। ਕੈਨੇਡਾ ਜਾ ਕੇ ਸਭ ਤੋਂ ਪਹਿਲਾਂ ਉਸਨੇ ਇੱਕ ਮਿੱਲ ਦੇ ਵਿੱਚ ਕੰਮ ਕੀਤਾ ਅਤੇ ਹੱਡ ਤੋੜ ਮਿਹਨਤ ਕੀਤੀ ਤਾਂ ਜੋ ਆਪਣਾ ਭਵਿੱਖ ਚੰਗਾ ਬਣਾ ਸਕੇ। ਉਸ ਸਮੇਂ ਕੈਨੇਡਾ ਦੇ ਵਿੱਚ ਭਾਰਤੀਆਂ ਦੇ ਨਾਲ ਕਾਫੀ ਭੇਦਭਾਵ ਕੀਤਾ ਜਾਂਦਾ ਸੀ, ਉਹਨਾਂ ਤੋਂ ਈਰਖਾ ਕੀਤੀ ਜਾਂਦੀ ਸੀ ਕਿਉਂਕਿ ਭਾਰਤੀ ਸਭ ਤੋਂ ਵੱਧ ਉੱਥੇ ਕਮਾਈ ਕਰਦੇ ਸਨ, ਮਿਹਨਤ ਕਰਦੇ ਸਨ, ਥੱਕਦੇ ਨਹੀਂ ਸਨ। ਉੱਥੋਂ ਦੇ ਲੋਕਲ ਵਸਨੀਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਇਸ ਗੱਲ ਦਾ ਬੁਰਾ ਲੱਗਣ ਲੱਗਿਆ, ਈਰਖਾ ਹੋਣ ਲੱਗੀ ਕਿ ਇਹ ਸਾਡੇ ਮੁਲਕ ਦੇ ਵਿੱਚ ਆ ਕੇ ਸਾਡੇ ਤੋਂ ਵੱਧ ਕਮਾਈਆਂ ਕਰ ਰਹੇ ਨੇ ਅਤੇ ਇੱਥੇ ਸੈੱਟ ਹੋ ਰਹੇ ਨੇ।
ਤੁਹਾਡਾ ਹੱਕ ਹੈ ਇਸ ਧਰਤੀ ਤੇ।
This is a white man's country.
ਤਾਂ ਜਿਸ ਤੋਂ ਬਾਅਦ ਉੱਥੇ ਭਾਰਤੀਆਂ ਦਾ ਵਿਰੋਧ ਹੋਣਾ ਸ਼ੁਰੂ ਹੋਇਆ। ਉੱਥੋਂ ਦੀ ਲੋਕਲ ਪੁਲਿਸ ਭਾਰਤੀਆਂ ਨੂੰ ਕਾਫੀ ਟਾਰਗੇਟ ਕਰਦੀ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਰਿਪੋਰਟ ਦੇ ਅਨੁਸਾਰ ਦੱਸਿਆ ਜਾਂਦਾ ਕਿ ਜਦੋਂ ਮੇਵਾ ਸਿੰਘ ਕੈਨੇਡਾ ਜਾਂਦੇ ਨੇ ਤਾਂ ਉਸ ਵਕਤ ਤਕਰੀਬਨ 5000 ਦੇ ਕਰੀਬ ਭਾਰਤੀ ਕੈਨੇਡਾ ਪਹੁੰਚ ਚੁੱਕੇ ਸਨ ਤੇ ਭਾਰਤੀਆਂ ਦੇ ਨਾਲ ਹੁੰਦਾ ਇਹ ਸਲੂਕ ਉੱਥੇ ਬਰਦਾਸ਼ਤ ਨਹੀਂ ਹੋਇਆ। ਭਾਰਤੀਆਂ ਨੂੰ ਇਕੱਠੇ ਹੋ ਕੇ, ਖਾਸ ਤੌਰ ਦੇ ਉੱਤੇ ਪੰਜਾਬੀਆਂ ਨੂੰ ਕਿਤੇ ਵੀ ਇਕੱਠੇ ਹੋ ਕੇ ਗੱਲਬਾਤ ਨਹੀਂ ਕਰਨ ਦਿੱਤੀ ਜਾਂਦੀ ਸੀ। ਜਿਸ ਤੋਂ ਬਾਅਦ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਖਾਲਸਾ ਦੀਵਾਨ ਸੁਸਾਇਟੀ ਬਣਾਈ ਜਾਂਦੀ ਆ ਅਤੇ ਉਸ ਸੁਸਾਇਟੀ ਦੇ ਵੱਲੋਂ ਆਪਣੇ ਗੱਲਬਾਤ ਕਰਨ ਦੇ ਲਈ ਸਭ ਤੋਂ ਪਹਿਲਾਂ ਕੈਨੇਡਾ ਦੇ ਅੰਦਰ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਗਿਆ। 1908 ਦੇ ਵਿੱਚ ਸਿੱਖਾਂ ਦੀ ਆਬਾਦੀ ਲਗਭਗ 6000 ਦੇ ਕਰੀਬ ਸੀ, ਪਰ ਇਹੀ ਆਬਾਦੀ 1910 ਤੱਕ 2200 ਤੱਕ ਰਹਿ ਗਈ। ਇਹ ਇਸ ਕਰਕੇ ਹੋਇਆ ਕਿਉਂਕਿ ਉਸ ਸਮੇਂ ਦੇ ਕੈਨੇਡਾ ਦੇ ਵਿੱਚ ਰਹਿੰਦੇ ਲੋਕਲ ਵਸਨੀਕਾਂ ਦੇ ਵੱਲੋਂ ਪੰਜਾਬੀਆਂ ਅਤੇ ਭਾਰਤੀਆਂ ਦਾ ਵਿਰੋਧ ਕੀਤਾ ਜਾਣ ਲੱਗਿਆ ਅਤੇ ਉੱਥੋਂ ਦੇ ਰਾਜਨੀਤਿਕ ਲੀਡਰਾਂ, ਆਗੂਆਂ ਦੇ ਵੱਲੋਂ ਵੀ ਇਹਨਾਂ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਉੱਥੋਂ ਦੇ ਲੋਕਲ ਵਸਨੀਕਾਂ ਨੇ ਆਪਣੇ ਰਾਜਨੀਤਿਕ ਆਗੂ ਲੀਡਰਾਂ ਨੂੰ ਇਹ ਚੇਤਾਵਨੀ ਤੱਕ ਦਿੱਤੀ, ਜੇਕਰ ਤੁਸੀਂ ਇਹਨਾਂ ਦਾ ਹੱਲ ਨਾ ਕੀਤਾ ਤਾਂ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਵਾਂਗੇ। ਜਿਸ ਤੋਂ ਬਾਅਦ ਕੈਨੇਡਾ ਗੌਰਮੈਂਟ ਦੇ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਅਤੇ ਉਹ ਕਾਲੇ ਕਾਨੂੰਨ ਪ੍ਰਵਾਸੀਆਂ ਦੇ ਉੱਤੇ, ਇਮੀਗ੍ਰੈਂਟ ਦੇ ਉੱਤੇ ਲਾਗੂ ਹੋਏ। ਮੇਵਾ ਸਿੰਘ ਲੋਪੋਕੇ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਇਹਨਾਂ ਸਾਰੇ ਘਟਨਾਕ੍ਰਮ ਨੂੰ ਅਤੇ ਪੰਜਾਬੀਆਂ, ਭਾਰਤੀਆਂ ਦੇ ਨਾਲ ਹੋ ਰਹੇ ਵਤੀਰੇ ਨੂੰ ਦੇਖ ਰਿਹਾ ਸੀ ਅਤੇ ਇਸ ਨੂੰ ਦੇਖਦੇ ਹੋਏ ਵੀ ਉਸ ਨੇ ਕੈਨੇਡਾ ਦੇ ਵਿੱਚ ਰਹਿਣ ਦਾ ਫੈਸਲਾ ਕੀਤਾ। ਹਾਲਾਂਕਿ ਜਿੱਥੇ ਬਹੁਤ ਸਾਰੇ ਪੰਜਾਬੀ ਅਤੇ ਭਾਰਤੀ ਕੈਨੇਡਾ ਸਰਕਾਰ ਅਤੇ ਕੈਨੇਡਾ ਦੇ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਇਸ ਵਤੀਰੇ ਦੇ ਕਰਕੇ ਕੈਨੇਡਾ ਨੂੰ ਛੱਡ ਕੇ ਆਪਣੇ ਘਰ ਵਾਪਸ ਪਰਤ ਆਏ ਸਨ, ਜਿਸ ਕਰਕੇ ਕੈਨੇਡਾ ਦੇ ਵਿੱਚ 1908 ਤੋਂ ਲੈ ਕੇ 1911 ਤੱਕ ਗਿਣਤੀ ਸਿੱਖਾਂ ਦੀ ਅੱਧੀ ਰਹਿ ਗਈ ਸੀਗੀ। ਪਰ ਮੇਵਾ ਸਿੰਘ ਨੇ ਸੋਚਿਆ ਕਿ ਮੈਂ ਇੱਥੇ ਹੀ ਕੈਨੇਡਾ ਦੇ ਵਿੱਚ ਰਵਾਂਗਾ ਅਤੇ ਕੈਨੇਡਾ ਦੇ ਵਿੱਚ ਰਹਿ ਕੇ ਇਸ ਲੜਾਈ ਨੂੰ ਲੜਾਂਗਾ। ਮੇਵਾ ਸਿੰਘ ਲੋਪੋਕੇ ਦੇ ਮਨ ਦੇ ਉੱਤੇ ਡੂੰਘਾ ਅਸਰ ਉਸ ਵਕਤ ਪੈਂਦਾ ਜਦੋਂ ਕਾਮਾਗਾਟਾਮਾਰੂ ਜਹਾਜ਼ ਦੀ ਘਟਨਾ ਵਾਪਰਦੀ ਹੈ।
ये जहाज वापस इंडिया जाएगा।
ਕਾਮਾਗਾਟਾਮਾਰੂ ਜਹਾਜ਼ ਦੀ ਘਟਨਾ ਦੇ ਬਾਰੇ ਬਹੁਤ ਸਾਰੇ ਲੋਕ ਤਾਂ ਜਾਣਦੇ ਆ ਤੇ ਇਸ ਦੇ ਉੱਤੇ ਹੁਣ ਤਰਸੇਮ ਸਿੰਘ ਜੱਸੜ ਦੇ ਵੱਲੋਂ ਗੁਰੂ ਨਾਨਕ ਨਾਮ ਜਹਾਜ਼ ਜੋ ਫਿਲਮ ਬਣਾਈ ਗਈ ਆ, ਉਹ ਵੀ ਇਸ ਕਹਾਣੀ ਨੂੰ ਦਰਸਾਉਂਦੀ ਆ। ਇਸ ਵੀਡੀਓ ਦੇ ਵਿੱਚ ਅਸੀਂ ਕਾਮਾਗਾਟਾਮਾਰੂ ਜਹਾਜ਼ ਦੀ ਘਟਨਾ ਦੇ ਬਾਰੇ ਥੋੜਾ ਜਿਹੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੰਦੇ ਆ, ਉਹਨਾਂ ਦੇ ਲਈ ਜਿਹੜੇ ਇਸ ਘਟਨਾ ਤੋਂ ਵਾਕਿਫ ਨਹੀਂ ਹਨ। ਜਦੋਂ ਕੈਨੇਡਾ ਸਰਕਾਰ ਦੇ ਵੱਲੋਂ ਪੰਜਾਬੀਆਂ ਤੇ ਖਾਸ ਤੌਰ ਤੇ ਭਾਰਤੀਆਂ ਦੇ ਨਾਲ ਅਜਿਹੇ ਵਤੀਰੇ ਅਪਣਾਏ ਗਏ ਤਾਂ ਉਸ ਤੋਂ ਬਾਅਦ ਇੱਕ ਵੱਡੇ ਗੁਰਸਿੱਖ ਬਿਜ਼ਨਸਮੈਨ ਗੁਰਦਿੱਤ ਸਿੰਘ ਸਨ, ਜਿਨ੍ਹਾਂ ਨੇ 1914 ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਕੈਨੇਡਾ ਸਰਕਾਰ ਦੇ ਬਣਾਏ ਹੋਏ ਕਾਨੂੰਨਾਂ ਅਤੇ ਵਤੀਰਿਆਂ ਦਾ ਵਿਰੋਧ ਕਰੀਏ। ਜੇਕਰ ਅਸੀਂ ਅਜਿਹਾ ਨਾ ਕੀਤਾ ਤਾਂ ਸਾਡੇ ਕੈਨੇਡਾ ਜਾਣ ਦੇ ਰਸਤੇ ਹਮੇਸ਼ਾ ਹਮੇਸ਼ਾ ਦੇ ਲਈ ਬੰਦ ਹੋ ਜਾਣਗੇ। ਜਿਸ ਤੋਂ ਬਾਅਦ ਗੁਰਦਿੱਤ ਸਿੰਘ ਨੇ ਹਾਂਗਕਾਂਗ ਤੋਂ ਇੱਕ ਸਮੁੰਦਰੀ ਜਹਾਜ਼ ਕਿਰਾਏ ਦੇ ਉੱਤੇ ਲਿਆ, ਜਿਸ ਜਹਾਜ਼ ਦਾ ਨਾਮ ਕੋਮਾਗਾਟਾਮਾਰੂ ਗੁਰੂ ਨਾਨਕ ਨਾਮ ਜਹਾਜ਼ ਰੱਖਿਆ ਗਿਆ। ਇਸ ਗੁਰੂ ਨਾਨਕ ਨਾਮ ਜਹਾਜ਼ ਦੇ ਵਿੱਚ ਕੁੱਲ 376 ਪੰਜਾਬੀ ਸਨ, ਜਿਨ੍ਹਾਂ ਦੇ ਕੋਲ ਲਗਭਗ 200 ਦੇ ਕਰੀਬ ਡਾਲਰ ਵੀ ਕੈਨੇਡਾ ਗੌਰਮੈਂਟ ਦੀ ਸ਼ਰਤ ਦੇ ਅਨੁਸਾਰ ਮੌਜੂਦ ਸੀ।
ਸਾਡੇ ਕੋਲ ਕਾਗਜ਼ ਨੇ, ਸਾਡੇ ਕੋਲ ਪੈਸਾ ਹੈ।
ਇਹ ਜਹਾਜ਼ ਕੈਨੇਡਾ ਦੇ ਵੱਲ ਵਧ ਰਿਹਾ ਹੁੰਦਾ ਤੇ ਹਜੇ ਰਸਤੇ ਵਿੱਚ ਹੀ ਇਹ ਜਹਾਜ਼ ਪਹੁੰਚਦਾ ਹੈ ਤੇ ਕੈਨੇਡਾ ਸਰਕਾਰ ਨੂੰ ਇਸ ਦੀ ਖਬਰ ਮਿਲ ਜਾਂਦੀ ਹੈ ਕਿ ਇੱਕ 376 ਪੰਜਾਬੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਕੈਨੇਡਾ ਦੇ ਵੱਲ ਆ ਰਿਹਾ ਹੈਗਾ।
If they don't turn back now, there will be violence.
ਆਖਿਰਕਾਰ ਇਹ ਜਹਾਜ਼ ਕੈਨੇਡਾ ਦੇ ਬਾਰਡਰ ਦੇ ਉੱਤੇ ਪਹੁੰਚ ਜਾਂਦਾ ਅਤੇ ਬਾਰਡਰ ਦੇ ਉੱਤੇ ਹੀ ਕੈਨੇਡਾ ਦੇ ਅਫਸਰਾਂ ਦੇ ਵੱਲੋਂ ਇਸ ਜਹਾਜ਼ ਨੂੰ ਰੋਕ ਲਿਆ ਜਾਂਦਾ। ਇਹ ਕਹਿ ਕੇ ਕੈਨੇਡਾ ਦੇ ਅਫਸਰ ਇਸ ਜਹਾਜ਼ ਨੂੰ ਰੋਕ ਦਿੰਦੇ ਆ ਕਿ ਇਹ ਉਹਨਾਂ ਦੀਆਂ ਗਾਈਡਲਾਈਨਾਂ ਨੂੰ, ਉਹਨਾਂ ਦੇ ਰੂਲਸ ਨੂੰ ਫੋਲੋ ਨਹੀਂ ਕਰ ਰਿਹਾ। 376 ਪੰਜਾਬੀਆਂ ਭਾਰਤੀਆਂ ਦੇ ਵਿੱਚੋਂ ਸਿਰਫ 23 ਨੂੰ ਹੀ ਕੈਨੇਡਾ ਦੇ ਵਿੱਚ ਉਤਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਜਿਹੜੇ ਲੋਕ ਕੈਨੇਡਾ ਦੇ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ਸਨ ਤਾਂ ਉਸ ਜਹਾਜ਼ ਦੇ ਵਿੱਚ ਉਹਨਾਂ ਦੇ ਵੀ ਕੁਝ ਪਰਿਵਾਰ ਮੌਜੂਦ ਸਨ, ਪਰ ਲੀਗਲ ਲੜਾਈ ਲੜਨ ਤੋਂ ਬਾਅਦ ਵੀ ਇਹਨਾਂ ਦੇ ਹੱਥ ਕਾਮਯਾਬੀ ਨਹੀਂ ਲੱਗੀ। ਵਿਲੀਅਮ ਹੋਪਕਿੰਸਨ ਉਸ ਜਹਾਜ਼ ਦੇ ਉੱਤੇ ਜਾਂਦਾ ਤੇ ਜਹਾਜ਼ ਦੇ ਵਿੱਚ ਬੈਠੇ ਮੁਸਾਫਰਾਂ ਦੇ ਨਾਲ ਉਹ ਗੱਲਬਾਤ ਕਰਦਾ ਤੇ ਉਹਨਾਂ ਨੂੰ ਇੱਕ ਪ੍ਰਪੋਜ਼ਲ ਦਿੰਦਾ ਕਿ ਜੇਕਰ ਤੁਸੀਂ ਕੈਨੇਡਾ ਦੀ ਧਰਤੀ ਤੇ ਉਤਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕੋ ਹੀ ਰਸਤਾ ਕਿ ਤੁਸੀਂ ਮੈਨੂੰ 2000 ਪਾਉਂਡ ਦਿਓ ਤੇ ਮੈਂ ਤੁਹਾਨੂੰ ਕੈਨੇਡਾ ਦੀ ਧਰਤੀ ਤੇ ਉਤਾਰ ਦੇਵਾਂਗਾ। ਸਿੱਧੇ ਸ਼ਬਦਾਂ 'ਚ ਕਹੀਏ ਤਾਂ ਵਿਲੀਅਮ ਦੇ ਵੱਲੋਂ 2000 ਪਾਉਂਡ ਦੀ ਰਿਸ਼ਵਤ ਮੰਗੀ ਜਾਂਦੀ ਹੈ, ਜਿਸ ਦੇ ਵਿੱਚ 1000 ਪਹਿਲਾਂ ਦੇਣੇ ਹੁੰਦੇ ਆ ਤੇ 1000 ਬਾਅਦ ਦੇ ਵਿੱਚੋਂ। ਮੁਸਾਫਰਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ 2 ਮਹੀਨਿਆਂ ਤੋਂ ਜਹਾਜ਼ ਦੇ ਵਿੱਚ ਬੈਠੇ ਹੋਏ ਸੀ ਤੇ ਸਭ ਦੀਆਂ ਆਸਾਂ ਉਮੀਦਾਂ ਟੁੱਟਦੀਆਂ ਜਾ ਰਹੀਆਂ ਸਨ। ਉਸ ਨੂੰ ਦੇਖਦਿਆਂ ਹੋਇਆਂ ਦੋ ਮੋਤਬਾਰਾਂ ਦੇ ਵੱਲੋਂ ਵਿਲੀਅਮ ਦੀ ਇਸ ਸ਼ਰਤ ਨੂੰ ਮੰਨ ਲਿਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ 2000 ਪਾਉਂਡ ਦੇਣ ਨੂੰ ਤਿਆਰ ਹਾਂ। ਹੋਪਕਿੰਸਨ ਨੇ 1000 ਪਾਉਂਡ ਪਹਿਲਾਂ ਲਏ ਅਤੇ ਉਸ ਤੋਂ ਬਾਅਦ ਉਹਨੇ ਕਿਹਾ ਕਿ 1000 ਪਾਉਂਡ ਜਦੋਂ ਤੁਸੀਂ ਕੈਨੇਡਾ ਦੀ ਧਰਤੀ ਤੇ ਉਤਰ ਜਾਓਗੇ ਤਾਂ ਉਦੋਂ ਮੈਨੂੰ ਦੇ ਦੇਣਾ। ਪਰ ਇਸ ਦੇ ਨਾਲ ਇੱਕ ਸ਼ਰਤ ਹੋਰ ਰੱਖੀ। ਗੁਰਦਿੱਤ ਸਿੰਘ ਨੂੰ ਕਿਹਾ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਵੇ ਕਿ ਉਹ ਰਿਸ਼ਵਤ ਵਾਲੀ ਗੱਲ ਕਿਸੇ ਨੂੰ ਵੀ ਨਹੀਂ ਦੱਸੂਗਾ। ਤਾਂ ਗੁਰਦਿੱਤ ਸਿੰਘ ਦਾ ਸਾਥੀ ਗੁਰਪ੍ਰੀਤ ਸਿੰਘ ਇਸ ਗੱਲ ਤੋਂ ਨਾਰਾਜ਼ ਹੋ ਗਿਆ ਅਤੇ ਉਸ ਨੇ ਇਹ ਕਰਨ ਤੋਂ ਮਨਾ ਕਰ ਦਿੱਤਾ। ਉਸਨੇ ਕਿਹਾ ਕਿ ਅਸੀਂ ਆਪਣੇ ਸਾਥੀ ਮੁਸਾਫਰਾਂ ਨੂੰ ਝੂਠ ਨਹੀਂ ਬੋਲ ਸਕਦੇ, ਜਿਸ ਤੋਂ ਬਾਅਦ ਵਿਲੀਅਮ ਹੋਪਕਿੰਸਨ ਇਸ ਗੱਲ ਤੋਂ ਨਾਰਾਜ਼ ਹੋ ਕੇ ਉੱਥੋਂ ਚਲਾ ਜਾਂਦਾ ਤੇ ਉਹਨਾਂ ਨੂੰ ਧਮਕੀ ਵੀ ਦੇ ਕਰ ਜਾਂਦਾ।
This is a white man's country.
ਇਸ ਪੂਰੇ ਸੰਘਰਸ਼ ਦੇ ਵਿੱਚ ਮੇਵਾ ਸਿੰਘ ਨੇ ਭਾਈ ਭਾਗ ਸਿੰਘ ਅਤੇ ਬਲਵੰਤ ਸਿੰਘ ਦੇ ਸਾਥੀ ਬਣ ਕੇ ਮੋਹਰੀ ਹੋ ਕੇ ਆਪਣੀ ਸੇਵਾ ਨੂੰ ਨਿਭਾਇਆ ਅਤੇ ਇਸ ਦੇ ਨਾਲ ਭਾਈ ਮੇਵਾ ਸਿੰਘ ਨੇ ਸੋਚਿਆ ਕਿ ਜਹਾਜ਼ ਦੇ ਵਿੱਚ ਬੈਠੇ ਮੁਸਾਫਰਾਂ ਨੂੰ ਹਥਿਆਰ ਮੁਹੱਈਆ ਕਰਵਾਏ ਜਾਣ ਤਾਂ ਜੋ ਉਹਨਾਂ ਨੂੰ ਕਿਸੇ ਵਕਤ ਵੀ ਇਹਨਾਂ ਦੀ ਲੋੜ ਪੈ ਸਕਦੀ ਹੈ। ਜਿਸ ਤੋਂ ਬਾਅਦ ਕੈਨੇਡਾ ਦੇ ਵਿੱਚ ਜਦੋਂ ਹਥਿਆਰ ਨਹੀਂ ਮਿਲੇ ਤਾਂ ਭਾਈ ਮੇਵਾ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਕ ਵਿਉਂਤ ਬਣਾਈ ਕਿ ਤੁਸੀਂ ਅਮਰੀਕਾ ਜਾ ਕੇ ਉੱਥੋਂ ਹਥਿਆਰ ਲੈ ਕੇ ਆਓ ਤਾਂ ਜੋ ਅਸੀਂ ਇਹਨਾਂ ਨੂੰ ਹਥਿਆਰ ਮੁਹੱਈਆ ਕਰਵਾ ਦਈਏ। ਤਾਂ ਭਾਈ ਮੇਵਾ ਸਿੰਘ ਆਪਣੇ ਸਾਥੀਆਂ ਨੂੰ ਅਮਰੀਕਾ ਭੇਜ ਦਿੰਦੇ ਨੇ, ਪਰ ਅਮਰੀਕਾ ਤੋਂ ਹਥਿਆਰ ਲੈ ਕੇ ਜਦੋਂ ਉਸ ਦੇ ਸਾਥੀ ਵਾਪਸ ਆ ਰਹੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਹੀ ਅਮਰੀਕਾ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਹੈ।
ਮੇਵਾ ਸਿੰਘ ਦੇ ਸਾਥੀਆਂ ਨੂੰ ਤਾਂ ਅਮਰੀਕਾ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਪਰ ਮੇਵਾ ਸਿੰਘ ਕੈਨੇਡਾ ਅਮਰੀਕਾ ਦਾ ਬਾਰਡਰ ਟੱਪਣ ਦੇ ਵਿੱਚ ਕਾਮਯਾਬ ਤਾਂ ਹੋ ਜਾਂਦੇ ਨੇ, ਪਰ ਜਿਵੇਂ ਹੀ ਉਹ ਕੈਨੇਡਾ ਦੇ ਵਿੱਚ ਪੈਰ ਧਰਦੇ ਆ ਤਾਂ ਕੈਨੇਡਾ ਪੁਲਿਸ ਦੇ ਵੱਲੋਂ ਮੇਵਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਮੇਵਾ ਸਿੰਘ ਦੇ ਕੋਲੋਂ ਅਸਲਾ ਅਤੇ ਗੋਲੀਆਂ ਬਰਾਮਦ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਮੇਵਾ ਸਿੰਘ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ। ਅਦਾਲਤ ਦੇ ਵੱਲੋਂ ਮੇਵਾ ਸਿੰਘ ਨੂੰ ਭਾਰੀ ਜੁਰਮਾਨਾ ਲਗਾ ਕੇ ਰਿਹਾ ਕਰ ਦਿੱਤਾ ਜਾਂਦਾ ਹੈ। 21 ਅਕਤੂਬਰ 1914 ਨੂੰ ਸਮਾਂ ਸਵੇਰ ਦੇ 10:12 ਮਿੰਟ ਦੇ ਉੱਤੇ ਭਾਈ ਮੇਵਾ ਸਿੰਘ ਪੈਂਟ ਸ਼ਰਟ ਪਾ ਕੇ ਤਿਆਰ ਬਰ ਤਿਆਰ ਹੋ ਕੇ ਜੇਬਾਂ 'ਚ ਹੱਥ ਪਾਈ ਹੌਪਕਿੰਸਨ ਦੇ ਵੱਲ ਵਧਦਾ ਅਤੇ ਉਸ ਦੇ ਨਜ਼ਦੀਕ ਜਾ ਕੇ ਪਿਸਤੌਲ ਕੱਢ ਕੇ ਹੌਪਕਿੰਸਨ ਦੇ ਉੱਤੇ ਗੋਲੀਆਂ ਚਲਾ ਦਿੰਦਾ। ਕੈਨੇਡੀਅਨ ਅਫਸਰ ਨੂੰ ਮਾਰਨ ਦੇ ਜੁਰਮ ਦੇ ਵਿੱਚ ਭਾਈ ਮੇਵਾ ਸਿੰਘ ਦੀ ਅਦਾਲਤ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਪਾ ਲਈ ਜਾਂਦੀ ਹੈ ਅਤੇ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਮੇਵਾ ਸਿੰਘ ਇਸ ਕਤਲ ਦੀ ਪੂਰੀ ਜ਼ਿੰਮੇਵਾਰੀ ਆਪਣੇ ਉੱਪਰ ਲੈਂਦਾ ਗਾ ਤੇ ਇਹੀ ਫੈਸਲਾ ਉਹ ਆਪਣਾ ਬਿਆਨ ਅਦਾਲਤ ਦੇ ਵਿੱਚ ਵੀ ਸੁਣਾਉਂਦਾ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਭਾਈ ਮੇਵਾ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਅਤੇ ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਆਖੀਰਕਾਰ ਮੇਵਾ ਸਿੰਘ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ।